ਜਿਹੜਾ ਹੀ ਉਹਨਾਂ ਦੀ ਸ਼ਾਇਰੀ ਆ, ਉਹ ਲੋਕ ਸਰੋਕਾਰਾਂ ਦੀ ਬਾਤ ਪਾਉਂਦੀ ਆ, ਪੰਜਾਬ ਦੇ ਖੇਤਾਂ ਦੀ ਗੱਲ ਕਰਦੀ ਆ, ਪੰਜਾਬ ਦੀ ਮਿੱਟੀ ਦੀ ਗੱਲ ਕਰਦੀ ਹੈ, ਪੰਜਾਬ ਦੀ ਖੁਸ਼ਬੂ ਦੀ ਗੱਲ ਕਰਦੀ ਹੈ, ਪੰਜਾਬ ਦੇ ਪੰਛੀਆਂ ਪ੍ਰਾਣੀਆਂ ਦੀ ਗੱਲ ਕਰਦੀ ਹੈ ਤੇ ਨਾਲ ਨਾਲ ਜਿਹੜੇ ਸਾਡੇ ਹੌਕੇ ਹਾਵੇ ਆ, ਦੁੱਖ ਦਰਦ ਆ ਸਾਡੇ, ਉਹਨਾਂ ਦੀ ਬਾਤ ਪਾਉਂਦੀ ਹੈ।
ਇਹੋ ਜਿਹੀਆਂ ਰੂਹਾਂ ਬਹੁਤ ਘੱਟ ਆਉਂਦੀਆਂ ਨੇ, ਕਿਉਂਕਿ ਇੱਕ ਇੱਕ ਲਫ਼ਜ਼ ਨਾਲ ਬਹੁਤ ਵੱਡੀ ਗੱਲ ਕਹਿਣ ਦੀ ਸ਼ਕਤੀ ਸੀਗੀ ਇਹਨਾਂ ਦੇ ਵਿੱਚ।
ਦਰਸ਼ਨ ਦੀ, ਫਿਲਾਸਫੀ ਦੀ ਗੱਲ ਉਹ ਦੋ ਚਾਰ ਸਤਰਾਂ ਵਿੱਚ ਕਹਿ ਦਿੰਦੇ ਸੀਗੇ, ਜਿਹਦੇ ਲਈ ਵੱਡੀਆਂ ਵੱਡੀਆਂ ਕਿਤਾਬਾਂ, ਵੱਡੇ ਵੱਡੇ ਲੇਖ ਲਿਖਣ ਦੀ ਲੋੜ ਪੈਂਦੀ ਹੈ। ਉਹ ਗੱਲ ਆਪਣੀ ਆਪਣੀ ਸ਼ਾਇਰੀ ਦੇ ਕੁਝ ਸ਼ੇਰਾਂ ਵਿੱਚ ਉਹ ਗੱਲ ਕਹਿ ਦਿੰਦੇ ਸੀ। ਜਿੰਨਾ ਖੂਬਸੂਰਤ ਇਨਸਾਨ ਸੀ, ਜਿੰਨੀ ਖੂਬਸੂਰਤ ਉਹਦੀ ਸ਼ਾਇਰੀ ਸੀ, ਤੇ ਉਹਨੇ ਜਦੋਂ ਸਾਡੇ ਤੋਂ ਜੁਦਾ ਹੋਇਆ, ਉਹ ਵੀ ਇੱਕ ਖੂਬਸੂਰਤ ਢੰਗ ਨਾਲ।
ਇੱਕ ਸਦੀ ਦਾ ਅੰਤ ਹੋਇਆ ਹੈ। ਸਾਡੇ ਨਾਲ ਸਤਨਾਮ ਸਿੰਘ ਮਾਣਕ ਜੀ ਨੇ। ਮਾਣਕ ਸਾਹਿਬ, ਦਿਲ ਹੀ ਉਦਾਸ ਹੈ, ਅੱਜ ਇੱਥੋਂ ਦਾ ਕਤਰਾ ਕਤਰਾ ਰੋ ਰਿਹਾ ਹੈ ਉਹਨਾਂ ਦੀ ਉਹਨਾਂ ਦੀ ਲਿਖਤਾਂ ਨੂੰ ਯਾਦ ਕਰਕੇ। ਇੱਕ ਸਦੀ ਦਾ ਅੰਤ ਹੋਇਆ ਹੈ, ਮੰਨਦੇ?
ਉਹਦੇ 'ਚ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਸੁਰਜੀਤ ਪਾਤਰ ਦਾ ਲੋਕਾਂ ਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਮਿਲਿਆ, ਸੁਰਜੀਤ ਪਾਤਰ ਨੂੰ ਵੀ ਬਹੁਤ ਪਿਆਰ ਮਿਲਿਆ। ਸਾਡੇ ਲੋਕ ਤੇ ਸੁਰਜੀਤ ਪਾਤਰ ਆਪਸ ਵਿੱਚ ਉਹਨਾਂ ਦਾ ਬੜਾ ਚੰਗਾ ਸੁਮੇਲ ਹੋ ਚੁੱਕਾ ਸੀ। ਇਸੇ ਕਰਕੇ ਜਿਹੜਾ ਹੀ ਉਹਨਾਂ ਦੀ ਸ਼ਾਇਰੀ ਆ, ਉਹ ਲੋਕ ਸਰੋਕਾਰਾਂ ਦੀ ਬਾਤ ਪਾਉਂਦੀ ਆ, ਪੰਜਾਬ ਦੇ ਖੇਤਾਂ ਦੀ ਗੱਲ ਕਰਦੀ ਆ, ਪੰਜਾਬ ਦੀ ਮਿੱਟੀ ਦੀ ਗੱਲ ਕਰਦੀ ਹੈ, ਪੰਜਾਬ ਦੀ ਖੁਸ਼ਬੂ ਦੀ ਗੱਲ ਕਰਦੀ ਹੈ, ਪੰਜਾਬ ਦੇ ਪੰਛੀਆਂ ਪ੍ਰਾਣੀਆਂ ਦੀ ਗੱਲ ਕਰਦੀ ਹੈ ਤੇ ਨਾਲ ਨਾਲ ਜਿਹੜੇ ਸਾਡੇ ਹੌਕੇ ਹਾਵੇ ਆ, ਦੁੱਖ ਦਰਦ ਆ ਸਾਡੇ, ਉਹਨਾਂ ਦੀ ਬਾਤ ਪਾਉਂਦੀ ਹੈ। ਤੇ ਇਸ ਤਰ੍ਹਾਂ ਦੀ ਸ਼ਾਇਰੀ ਕਰਕੇ ਉਹਨਾਂ ਨੂੰ ਬਹੁਤ ਲੋਕਾਂ ਦਾ ਪਿਆਰ ਮਿਲਿਆ ਤੇ ਨਾਲ ਨਾਲ ਜਿਹੜਾ ਉਹ ਆਪਣੀ ਸ਼ਾਇਰੀ ਨੂੰ, ਆਪਣੇ ਗੀਤਾਂ ਨੂੰ, ਆਪਣੀਆਂ ਨਜ਼ਮਾਂ ਨੂੰ ਖੂਬਸੂਰਤ ਆਵਾਜ਼ 'ਚ ਉਹ ਗਾ ਸਕਦੇ ਸੀ। ਇਸ ਕਰਕੇ ਸ਼ਿਵ ਤੋਂ ਬਾਅਦ ਉਹਨਾਂ ਨੂੰ ਬਹੁਤ ਜ਼ਿਆਦਾ ਲੋਕ ਆਪਣੇ ਦਿਲ ਤੋਂ ਮਹਿਸੂਸ ਕਰਦੇ ਆ। ਜਿਸ ਦਿਨ ਤੋਂ ਪਤਾ ਲੱਗਾ ਕਿ ਉਹ ਸਾਡੇ ਵਿੱਚ ਨਹੀਂ ਰਹੇ, ਇੱਕ ਬਹੁਤ ਜ਼ਿਆਦਾ ਖਲਾ, ਇੱਕ ਬਹੁਤ ਜ਼ਿਆਦਾ ਦੁੱਖ ਜਿਹੜਾ ਮਹਿਸੂਸ।
ਤੁਹਾਡੇ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਪਰਸਨਲੀ, ਨਿੱਜੀ ਤੌਰ ਤੇ ਬਹੁਤ ਯਾਦਾਂ ਨੇ ਤੁਹਾਡੇ ਨਾਲ।
ਉਹ ਤਾਂ ਗੱਲ ਇਸ ਤਰ੍ਹਾਂ ਸੀਗੀ ਕਿ ਅਸੀਂ ਉਹਨਾਂ ਦੀ ਸ਼ਾਇਰੀ ਨੂੰ ਸਮਝਦੇ ਸੀ, ਉਹਨਾਂ ਦੇ ਸਰੋਕਾਰਾਂ ਨੂੰ ਸਮਝਦੇ ਸੀ ਤੇ ਉਹ ਤੋਂ ਪ੍ਰੇਰਨਾ ਲੈ ਕੇ ਅਸੀਂ ਕੰਮ ਕਰਦੇ ਸੀਗੇ ਤੇ ਇਸ ਕਰਕੇ ਸਾਡੀ ਨਿੱਜੀ ਰੂਪ 'ਚ ਮੇਰੀ ਉਹਨਾਂ ਨਾਲ ਬੜੀ ਸਾਂਝ ਸੀਗੀ। ਪੰਜਾਬ ਪ੍ਰੈਸ ਕਲੱਬ ਦੇ ਪ੍ਰਧਾਨ ਵਜੋਂ, ਪੰਜਾਬ ਜਾਗਰਤੀ ਮੰਚ ਦੇ ਪ੍ਰਧਾਨ ਵਜੋਂ ਤੇ ਅਦਾਰਾ ਅਜੀਤ ਦੇ ਕਾਰਜਕਾਰੀ ਸੰਪਾਦਕ ਵਜੋਂ ਮੈਂ ਉਹਨਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦਾ।
ਜੀ, ਅੱਜ ਅੱਖਾਂ ਤੁਹਾਡੀਆਂ ਵੀ ਨਮ ਨੇ ਬਾਈ।
ਸ਼ੁਕਰੀਆ। Thank. ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਦੋ ਤਿੰਨ ਦਿਨ ਤੋਂ ਇਦਾਂ ਦਾ ਹੀ ਮੂਡ ਹੈ ਇਦਾਂ ਦਾ ਹੀ ਹੈਗਾ, ਕੁਝ ਕਹਿਣਾ ਬੜਾ ਮੁਸ਼ਕਿਲ ਹੈ।
ਇਹੋ ਜਿਹੀਆਂ ਰੂਹਾਂ ਬਹੁਤ ਘੱਟ ਆਉਂਦੀਆਂ ਨੇ, ਕਿਉਂਕਿ ਇੱਕ ਇੱਕ ਲਫ਼ਜ਼ ਦੇ ਨਾਲ ਬਹੁਤ ਵੱਡੀ ਗੱਲ ਕਹਿਣ ਦੀ ਸ਼ਕਤੀ ਸੀਗੀ ਇਹਨਾਂ ਦੇ ਵਿੱਚ।
ਬਿਲਕੁਲ, ਜਿਹੜੀ ਤੁਸੀਂ ਗੱਲ ਕਹੀ ਹੈ ਇਹਦੇ ਬਾਰੇ ਕੋਈ ਦੋ ਰਾਵਾਂ ਨਹੀਂ ਹੈਗੀਆਂ। ਬੜੀ ਵੱਡੀ ਗੱਲ ਜਿਹੜੀ ਦਰਸ਼ਨ ਦੀ, ਫਿਲਾਸਫੀ ਦੀ ਗੱਲ ਉਹ ਦੋ ਚਾਰ ਸਤਰਾਂ ਵਿੱਚ ਕਹਿ ਦਿੰਦੇ ਸੀਗੇ, ਜਿਹਦੇ ਲਈ ਵੱਡੀਆਂ ਵੱਡੀਆਂ ਕਿਤਾਬਾਂ, ਵੱਡੇ ਵੱਡੇ ਲੇਖ ਲਿਖਣ ਦੀ ਲੋੜ ਪੈਂਦੀ ਹੈ, ਉਹ ਗੱਲ ਆਪਣੀ ਆਪਣੀ ਸ਼ਾਇਰੀ ਦੇ ਕੁਝ ਸ਼ੇਰਾਂ ਵਿੱਚ ਉਹ ਗੱਲ ਕਹਿ ਦਿੰਦੇ ਸੀ। ਇਹ ਉਹਨਾਂ ਦੀ ਖੂਬੀ ਸੀ, ਇੱਕ ਕਾਬਲੀਅਤ ਸੀਗੀ ਉਹਨਾਂ ਦੀ। ਸ਼ੁਕਰੀਆ।
ਬੇਸ਼ੱਕ ਉਹ ਅੱਜ ਸਾਡੇ 'ਚ ਨਹੀਂ, ਪਰ ਲਿਖਤਾਂ, ਜਿਵੇਂ ਉਹ ਆਪ ਵੀ ਕਹਿੰਦੇ ਹੁੰਦੇ ਸੀ, ਮੇਰੀਆਂ ਲਿਖਤਾਂ ਯੁਗਾਂ ਯੁਗਾਂ ਤੱਕ ਲੋਕ ਯਾਦ ਰੱਖਣਗੇ। ਅੱਜ ਯੂਨੀਵਰਸਿਟੀਆਂ ਦੇ ਬੱਚੇ ਆਏ ਆ, ਉਹ ਵੀ ਅੱਜ ਅੱਖਾਂ ਭਰ ਕੇ ਬੈਠੇ ਨੇ, ਉਹਨਾਂ ਦਾ ਉਹਨਾਂ ਦਾ ਘਾਟਾ ਜਿਹੜਾ ਹੈ।
ਇਹ ਚੰਗੀ ਗੱਲ ਹੈ ਕਿ ਸਾਰੇ ਅਸੀਂ ਮਹਿਸੂਸ ਕਰਦੇ ਹਾਂ ਕਿ ਉਹਨਾਂ ਦੀਆਂ ਨਜ਼ਮਾਂ, ਉਹਨਾਂ ਦੇ ਗੀਤ, ਉਹਨਾਂ ਦੇ ਲੇਖ, ਉਹਨਾਂ ਦੀਆਂ ਯਾਦਾਂ ਸਾਡੇ ਨਾਲ ਹੈ। ਇਹਨਾਂ ਯਾਦਾਂ ਨੂੰ ਲੈ ਕੇ ਅੱਗੇ ਅਸੀਂ ਪੰਜਾਬ ਜਿਹੜਾ ਇਸ ਵੇਲੇ ਹਰ ਪੱਖ ਤੋਂ ਜਿਹੜਾ ਪਿੱਛੇ ਜਾ ਰਿਹਾ, ਹਰ ਪੱਖ ਤੋਂ ਪੰਜਾਬ ਜਿਹੜਾ ਬੜਾ ਸਮੱਸਿਆਵਾਂ ਨਾਲ ਘਿਰਿਆ ਹੋਇਆ, ਉਹਦੇ 'ਚ ਉਹਨਾਂ ਦੀ ਸ਼ਾਇਰੀ ਤੋਂ ਸੇਧ ਲੈ ਕੇ, ਉਹਨਾਂ ਦੀਆਂ ਯਾਦਾਂ ਤੋਂ ਸੇਧ ਲੈ ਕੇ ਅਸੀਂ ਜੇ ਥੋੜ੍ਹਾ ਬਹੁਤਾ ਕੰਮ ਕਰ ਕਰ ਸਕੀਏ ਤੇ ਇਹ ਚੰਗੀ ਗੱਲ ਹੋਊਗੀ।
ਮਾਣਕ ਸਾਹਿਬ, ਇਵੇਂ ਅਚਨਚੇਤ ਚਲੇ ਜਾਣਾ, ਬੜਾ ਚੜ੍ਹਦੀ ਕਲਾ 'ਚ ਸੀਗੇ, ਇੱਕ ਰਾਤ ਪਹਿਲਾਂ ਮਹਿਫਲ 'ਚ ਵੀ ਬੜੇ, ਤੁਹਾਨੂੰ ਲੱਗਦਾ ਕਿ ਇਹ ਕੋਈ ਰੱਬੀ ਬੰਦੇ ਹੁੰਦੇ ਨੇ ਜਿਹੜੇ ਆਖਰੀ ਸਮੇਂ ਦੇ ਵਿੱਚ ਨਾ ਕਿਸੇ ਬਿਮਾਰੀ ਤੋਂ ਜੂਝਦੇ ਅਚਨਚੇਤ ਚਲੇ ਜਾਂਦੇ ਆ?
ਐਡਾ ਵੱਡਾ ਘਾਟਾ ਆ, ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ, ਪਰ ਇਹ ਗੱਲ ਸਹੀ ਹੈ ਤੁਹਾਡੀ ਕਿ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਦਾ ਅੰਤ ਜਾਂ ਉਹਨਾਂ ਨੂੰ ਜਿਹੜੀ ਮੌਤ ਆਈ ਉਹ ਬੜੀ ਖੂਬਸੂਰਤ ਆਈ ਹੈ। ਤੇ ਨਹੀਂ ਤਾਂ ਕਈ ਵਾਰ ਇੱਦਾਂ ਹੁੰਦਾ ਵੱਡੀਆਂ ਵੱਡੀਆਂ ਸ਼ਖਸੀਅਤਾਂ ਵੀ ਬਿਮਾਰ ਹੋ ਕੇ ਹੱਡੀਆਂ ਰਗੜ ਰਗੜ ਕੇ ਇਸ ਧਰਤੀ ਤੋਂ ਜਾਂਦੀਆਂ। ਜਿੰਨਾ ਖੂਬਸੂਰਤ ਇਨਸਾਨ ਸੀ, ਜਿੰਨੀ ਖੂਬਸੂਰਤ ਉਹਦੀ ਸ਼ਾਇਰੀ ਸੀ, ਤੇ ਉਹਨੇ ਜਦੋਂ ਸਾਡੇ ਤੋਂ ਜੁਦਾ ਹੋਇਆ ਉਹ ਵੀ ਇੱਕ ਖੂਬਸੂਰਤ ਢੰਗ ਨਾਲ ਅਚਾਨਕ ਹੀ ਉਹ ਸਾਡੇ ਤੋਂ ਜੁਦਾ ਹੋ ਗਿਆ।
ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਸਤਨਾਮ ਸਿੰਘ ਮਾਣਕ ਸਾਹਿਬ, ਉਹਨਾਂ ਦੇ ਬੋਲਾਂ ਤੋਂ ਉਹਨਾਂ ਦੀ ਭਾਵੁਕਤਾ ਸਮਝੀ ਜਾ ਸਕਦੀ, ਕਿੰਨਾ ਪਿਆਰ ਸੀ ਇਹ ਵੀ ਸਮਝਿਆ ਜਾ ਸਕਦਾ ਤੇ ਪੰਜਾਬ ਨੂੰ ਕਿੰਨਾ ਵੱਡਾ ਘਾਟਾ ਹੈ ਇਹ ਵੀ ਸਮਝਿਆ ਜਾ ਸਕਦਾ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।